ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਦਰਬਾਰ ਸਾਹਿਬ ਦੀ ਮਰਿਆਦਾ ਦੀ ਉਲੰਘਣਾ ਦੀ ਖਬਰ ਸੁਣ ਕੇ ਜਥੇਦਾਰ ਬੁੱਢਾ ਸਿੰਘ ਦੀਆਂ ਅੱਖਾਂ ਵਿੱਚ ਲਹੂ ਉਤਰ ਆਇਆ। ਜਥੇਦਾਰ ਨੇ ਇਸ ਦੁਖਾਂਤ ਦਾ ਗੰਭੀਰਤਾ ਨਾਲ ਵਿਸ਼ਲੇਸ਼ਣ ਕੀਤਾ, ਤੁਰੰਤ ਮੀਟਿੰਗ ਬੁਲਾਈ, ਦੀਵਾਨ ਸਜਾਇਆ ਤੇ ਸਾਰੇ ਵੀਰਾਂ ਨੂੰ ਇਸ ਹਾਦਸੇ ਦੀ ਜਾਣਕਾਰੀ ਦਿੱਤੀ। ਪਹਿਲਾਂ ਤਾਂ ਭਾਈ ਬਲੀ ਬਲਾਕਾ ਸਿੰਘ ਜਿਹੜਾ ਸੀ, ਉਸ ਨੂੰ ਹੀ ਕਹਿਣ ਲੱਗੇ ਕਿ ਤੂੰ ਜਿਉਂਦਾ ਕਿਵੇਂ ਆ ਗਿਆ, ਮਰ ਕਿਉਂ ਨਹੀਂ ਗਿਆ? ਕਹਿੰਦਾ, ਜੇ ਮੈਂ ਉੱਥੇ ਮਰ ਜਾਂਦਾ, ਦਰਬਾਰ ਸਾਹਿਬ ਦੀ ਬੇਹੁਰਮਤੀ ਦੀ ਖਬਰ ਤੁਹਾਡੇ ਤੱਕ ਕੌਣ ਪਹੁੰਚਾਉਂਦਾ? ਸੋ ਇਸ ਕਰਕੇ ਜਥੇਦਾਰ ਜੀ, ਤੁਹਾਨੂੰ ਦੱਸਣ ਆਇਆ ਹਾਂ, ਤੁਸੀਂ ਵੀ ਤਾਂ ਪੰਜਾਬ ਛੱਡ ਕੇ ਬੁੱਢਾ ਜੌਹੜ ਆਣ ਕੇ ਬੈਠੇ ਹੋ। ਸੋ ਖੈਰ, ਮੱਸੇ ਰੰਗੜ ਦੇ ਕਾਲੇ ਕਾਰਨਾਮਿਆਂ ਨੂੰ ਸੁਣ ਕੇ ਯੋਧਿਆਂ ਦਾ ਲਹੂ ਉਬਲ ਗਿਆ। ਉਹਨਾਂ ਨੇ ਤੁਰੰਤ ਪੰਜਾਬ ਜਾਣ ਲਈ ਜ਼ੋਰ ਪਾਉਣਾ ਸ਼ੁਰੂ ਕਰ ਦਿੱਤਾ। ਜਥੇਦਾਰ ਸਾਹਿਬ ਨੇ ਕਿਹਾ ਕਿ ਸਾਡੀ ਗਿਣਤੀ ਬਹੁਤ ਘੱਟ ਹੈ, ਇਸ ਲਈ ਅਸੀਂ ਸਿੱਧਾ ਹਮਲਾ ਨਹੀਂ ਕਰ ਸਕਦੇ। ਇਸ ਸਮੇਂ ਸਾਨੂੰ ਰਣਨੀਤੀ ਵਰਤਣੀ ਚਾਹੀਦੀ ਹੈ। ਇਸ ਤਰ੍ਹਾਂ ਉਸਨੇ ਆਪਣੇ ਸਾਰੇ ਸਿਪਾਹੀਆਂ ਨੂੰ ਵੰਗਾਰਦਿਆਂ ਕਿਹਾ, ਕੋਈ ਐਸਾ ਯੋਧਾ ਹੈ ਜੋ ਮੱਸੇ ਰੰਗੜ ਦਾ ਸਿਰ ਵੱਢ ਕੇ ਸਾਡੇ ਸਾਹਮਣੇ ਪੇਸ਼ ਕਰੇ? ਇਸ ਤੇ ਸਰਦਾਰ ਮਹਿਤਾਬ ਸਿੰਘ ਜੀ ਭੰਗੂ ਖੜ੍ਹੇ ਹੋ ਗਏ, ਬੇਨਤੀ ਕੀਤੀ ਕਿ ਉਸ ਨੂੰ ਭੇਜਿਆ ਜਾਵੇ, ਕਿਉਂਕਿ ਉਸ ਖੇਤਰ ਦੇ ਇਲਾਕੇ ਦੀ ਭੂਗੋਲਿਕ ਸਥਿਤੀ ਦਾ ਸਾਰਾ ਗਿਆਨ ਉਸ ਨੂੰ ਹੈ ਤੇ ਸਫਲਤਾ ਯਕੀਨੀ ਹੈ। ਸੰਗਤ ਜੀ, ਮੈਂ ਆਪ ਜੀ ਦੇ ਗਿਆਤ ਵਾਸਤੇ ਅਰਜ਼ ਕਰ ਦੇਵਾਂ ਕਿ ਭਾਈ ਮਹਿਤਾਬ ਸਿੰਘ ਭੰਗੂ, ਜਿਸ ਨੇ ਮੱਸੇ ਰੰਗੜ ਦਾ ਸਿਰ ਲਿਆਂਦਾ ਸੀ, ਇਸ ਦਾ ਇੱਕ ਬੇਟਾ ਸੀ ਰਾਏ ਸਿੰਘ। ਔਰ ਜਿਸ ਵੇਲੇ ਮਹਿਤਾਬ ਸਿੰਘ ਮੁਕਾਬਲੇ ਵਿੱਚ ਮਾਰਿਆ ਜਾਂਦਾ, ਰਾਏ ਸਿੰਘ ਵੀ ਬਹੁਤ ਜ਼ਿਆਦਾ ਫੱਟੜ ਹੋ ਜਾਂਦਾ ਹੈ। ਔਰ ਰਾਏ ਸਿੰਘ ਨੂੰ ਇਲਾਕੇ ਦੇ ਵਿੱਚੋਂ ਘੁਮਿਆਰ ਟੋਏ ਦੇ ਵਿੱਚੋਂ ਚੁੱਕ ਕੇ ਲਿਜਾ ਕੇ ਉਹਨੂੰ ਬਚਾਉਂਦੇ ਨੇ। ਤੇ ਪਿਆਰਿਓ, ਰਾਏ ਸਿੰਘ ਦਾ ਅਗਾਂਹ ਵੱਡਾ ਹੋ ਕੇ ਵਿਆਹ ਹੁੰਦਾ ਹੈ, ਫਿਰ ਉਸ ਦੇ ਘਰ ਇੱਕ ਬੇਟਾ ਪੈਦਾ ਹੁੰਦਾ ਹੈ ਜਿਸ ਦਾ ਨਾਮ ਹੈ ਰਤਨ ਸਿੰਘ ਭੰਗੂ, ਜੋ ਸਾਡਾ ਲਿਖਾਰੀ ਬਹੁਤ ਤਗੜਾ ਹੋਇਆ ਹੈ ਸਿੱਖ ਕੌਮ ਦਾ। ਔਰ ਇਸੇ ਪਰਿਵਾਰ ਦੇ ਵਿੱਚੋਂ ਹੀ ਪਿਆਰਿਓ, ਦਰਬਾਰ ਸਾਹਿਬ ਦੀ ਬੇਹੁਰਮਤੀ ਨੂੰ ਰੋਕਣ ਵਾਸਤੇ ਜਨਰਲ ਸ਼ਬੇਗ ਸਿੰਘ ਜੀ, ਉਹ ਵੀ ਭੰਗੂ ਹੀ ਸਨ। ਸੋ ਇਸ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਹੈ। ਸੋ ਇਸ ਤੇ ਸਰਦਾਰ ਮਹਿਤਾਬ ਸਿੰਘ ਖੜ੍ਹੇ ਹੋ ਗਏ।
ਔਰ ਉਹਨਾਂ ਨੇ ਫਿਰ ਜਥੇਦਾਰ ਬੁੱਢਾ ਸਿੰਘ ਨੇ ਸੰਗਤਾਂ ਨੂੰ ਸੰਬੋਧਨ ਕਰਦਿਆਂ ਕਿਹਾ, ਕੋਈ ਹੋਰ ਸਿਪਾਹੀ ਵੀ ਉਹਨਾਂ ਦੀ ਮਦਦ ਲਈ ਉਹਨਾਂ ਦੇ ਨਾਲ ਜਾ ਸਕਦਾ ਹੈ। ਇਸ 'ਤੇ ਭਾਈ ਸੁੱਖਾ ਸਿੰਘ ਜੀ ਨੇ ਆਪਣੇ ਆਪ ਨੂੰ ਪੇਸ਼ ਕੀਤਾ। ਕਹਿਣ ਲੱਗਾ ਕਿ ਮੈਂ ਮਹਿਤਾਬ ਸਿੰਘ ਦਾ ਸਹਿਯੋਗੀ ਬਣਾਂਗਾ, ਕਿਉਂਕਿ ਮੈਂ ਵੀ ਉੱਥੇ ਹੀ ਨੇੜਲੇ ਪਿੰਡ ਮਾੜੀ ਕੰਬੋਕੇ ਦਾ ਰਹਿਣ ਵਾਲਾ ਹਾਂ। ਸਾਰੇ ਸਿਪਾਹੀਆਂ ਨੇ ਇਕੱਠੇ ਹੋ ਕੇ ਦੋਵਾਂ ਯੋਧਿਆਂ ਦੀ ਸਫਲਤਾ ਲਈ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਤੇ ਉਸ ਉਹਨਾਂ ਨੂੰ ਸ਼ੁਭ ਕਾਮਨਾ ਦੇ ਕੇ ਵਿਦਾਈ ਦਿੱਤੀ। ਇਹਨਾਂ ਦੋਹਾਂ ਯੋਧਿਆਂ ਨੇ ਬਹੁਤ ਵਿਚਾਰ ਵਟਾਂਦਰੇ ਤੋਂ ਬਾਅਦ ਇੱਕ ਵਿਉਂਤ ਬਣਾਈ, ਜਿਸ ਵਿਉਂਤ ਅਨੁਸਾਰ ਉਸਨੇ ਆਪਣਾ ਪਹਿਰਾਵਾ ਮੁਗਲ ਸਿਪਾਹੀਆਂ ਵਰਗਾ ਬਣਾਇਆ ਤੇ ਯਾਤਰਾ ਕਰਦੇ ਹੋਏ ਜਦੋਂ ਪੱਟੀ ਪਰਗਣੇ ਦੇ ਵਿੱਚੋਂ ਲੰਘੇ, ਇੱਥੇ ਬਹੁਤ ਸਾਰੀ ਵਿਹਲੀ ਜਗ੍ਹਾ ਸੀ। ਠੀਕਰੀਆਂ ਇਕੱਠੀਆਂ ਕਰਕੇ ਉਹਨਾਂ ਠੀਕਰੀਆਂ ਨੂੰ ਗੋਲ ਕੀਤਾ। ਗੋਲ ਕਰਕੇ ਦੋ ਖਾਲੀ ਬੋਰੇ ਲਏ, ਉਹਨਾਂ ਦੇ ਵਿੱਚ ਉਹਨਾਂ ਨੂੰ ਭਰਿਆ ਤੇ ਇੱਥੋਂ ਚੱਲਦੇ ਚੱਲਦੇ ਪਿਆਰਿਓ ਯਾਤਰਾ ਕਰਦੇ ਹੋਏ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਨੇੜੇ ਪਹੁੰਚ ਗਏ। ਔਰ ਨੇੜੇ ਪਹੁੰਚ ਕੇ ਆਪਣੀ ਅਗਲੀ ਰਣਨੀਤੀ ਵਿਉਂਤ ਬਣਾਉਣ ਲੱਗੇ। ਜਦੋਂ ਉਹ ਆਪਣੇ ਘੋੜਿਆਂ ਨੂੰ ਸ਼੍ਰੀ ਦਰਬਾਰ ਸਾਹਿਬ ਜੀ ਦੇ ਦਰਸ਼ਨੀ ਡਿਉਢੀ ਕੋਲ ਲਾਚੀ ਬੇਰੀ ਦੇ ਦਰਖਤ ਨਾਲ ਬੰਨ੍ਹ ਕੇ ਅੰਦਰ ਵੜੇ ਤਾਂ ਉੱਥੇ ਤਾਇਨਾਤ ਸੰਤਰੀਆਂ ਨੇ ਪੁੱਛਿਆ ਕਿ ਤੁਸੀਂ ਕੌਣ ਹੋ? ਇਸ ਦੇ ਜਵਾਬ ਵਿੱਚ ਮਹਿਤਾਬ ਸਿੰਘ ਨੇ ਕਿਹਾ ਕਿ ਅਸੀਂ ਲੰਬੜਦਾਰ ਹਾਂ ਪੱਟੀ ਦੇ, ਮਾਲੀਆ ਇਕੱਠਾ ਕੀਤਾ ਹੈ ਜੋ ਅਸੀਂ ਕੋਤਵਾਲ ਸਾਹਿਬ ਨੂੰ ਦੇਣ ਜਾ ਰਹੇ ਹਾਂ। ਉਹਦੇ ਹੱਥਾਂ ਵਿੱਚ ਥੈਲੇ ਵੇਖ ਕੇ ਸੰਤਰੀਆਂ ਨੇ ਉਹਨਾਂ ਨੂੰ ਅੰਦਰ ਜਾਣ ਦਿੱਤਾ। ਮੁੱਖ ਸਥਾਨ ਸ੍ਰੀ ਹਰਿਮੰਦਰ ਸਾਹਿਬ ਜੀ ਪਹੁੰਚ ਕੇ ਜਦੋਂ ਅੰਦਰਲਾ ਨਜ਼ਾਰਾ ਦੇਖਿਆ ਤਾਂ ਉਹਨਾਂ ਬਹਾਦਰਾਂ ਦਾ ਲਹੂ ਉਬਲ ਪਿਆ। ਮੱਸਾ ਰੰਗੜ ਮੰਜੇ ਤੇ ਬੈਠਾ ਸ਼ਰਾਬ ਤੇ ਕਬਾਬ ਨਾਲ ਹੁੱਕਾ ਵੀ ਪੀ ਰਿਹਾ ਸੀ ਤੇ ਕੰਜਰੀਆਂ ਦਾ ਨਾਚ ਨਚਾ ਰਿਹਾ ਸੀ। ਫਿਰ ਭਾਈ ਮਹਿਤਾਬ ਸਿੰਘ ਜੀ ਨੇ ਬੋਰੇ ਨੂੰ ਮੰਜੇ ਦੇ ਹੇਠਾਂ ਸੁੱਟਿਆ। ਜਿਵੇਂ ਹੀ ਮੱਸੇ ਰੰਗੜ ਨੇ ਮੰਜੇ ਤੋਂ ਹੇਠਾਂ ਝਾਤੀ ਮਾਰਨ ਦੀ ਕੋਸ਼ਿਸ਼ ਕੀਤੀ, ਸਰਦਾਰ ਮਹਿਤਾਬ ਸਿੰਘ ਨੇ ਬਿਜਲੀ ਦੀ ਫੁਰਤੀ ਦੇ ਨਾਲ ਤਲਵਾਰ ਕੱਢ ਕੇ ਉਹਦਾ ਸਿਰ ਕਲਮ ਕਰ ਲਿਆ। ਇਹ ਦੇਖ ਕੇ ਮੱਸੇ ਦੇ ਸਾਰੇ ਦੋਸਤ ਡਰਦੇ ਮਾਰੇ ਇੱਧਰ ਉੱਧਰ ਭੱਜਣ ਲੱਗੇ। ਨਾਚ ਕਰਨ ਵਾਲਿਆਂ ਦਾ ਵੀ ਪਤਾ ਨਾ ਲੱਗੇ ਕਿੱਧਰ ਨੂੰ ਗਏ।
ਵਾਜੇ ਖਿਲਰੇ ਫਿਰਨ, ਢੋਲਕੀਆਂ ਖਿਲਰੀਆਂ ਫਿਰਨ। ਦਰਵਾਜ਼ੇ ਤੇ ਖੜ੍ਹੇ ਸੁੱਖਾ ਸਿੰਘ ਨੇ ਸਖਤੀ ਨਾਲ ਕਿਹਾ ਕਿ ਕੋਈ ਵੀ ਆਪਣੀ ਥਾਂ ਤੋਂ ਨਹੀਂ ਹਿੱਲੇਗਾ, ਜੇਕਰ ਕੋਈ ਹਿੱਲਣ ਦੀ ਕੋਸ਼ਿਸ਼ ਕਰੇਗਾ ਤੇ ਉਸ ਨੂੰ ਮਾਰ ਦਿੱਤਾ ਜਾਵੇਗਾ। ਇਸ ਦੌਰਾਨ ਮਹਿਤਾਬ ਸਿੰਘ ਨੇ ਮੱਸੇ ਦਾ ਸਿਰ ਇੱਕ ਥੈਲੇ ਵਿੱਚ ਪਾ ਕੇ ਮੋਢੇ ਤੇ ਟੰਗ ਲਿਆ ਤੇ ਬਾਹਰ ਖੜ੍ਹੇ ਸੰਤਰੀਆਂ ਨੇ ਆਪਣੇ ਲਈ ਇਨਾਮ ਮੰਗਿਆ, ਤਾਂ ਇਸ ਤੇ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਉਹਨਾਂ ਤੇ ਤਲਵਾਰਾਂ ਨਾਲ ਹਮਲਾ ਕੀਤਾ। ਉਹਨਾਂ ਨੇ ਘੋੜੇ ਖੋਲ੍ਹ ਕੇ ਵਾਪਸ ਦੌੜਾ ਲਏ। ਮੱਸੇ ਦੇ ਕਤਲ ਦੀ ਖਬਰ ਮਿਲਦਿਆਂ ਹੀ ਪੰਜਾਬ ਦਾ ਗਵਰਨਰ ਜ਼ਕਰੀਆ ਖਾਨ ਲਾਲ ਪੀਲਾ ਹੋ ਗਿਆ। ਉਸਨੇ ਅੰਮ੍ਰਿਤਸਰ ਦੇ ਆਸ-ਪਾਸ ਦੇ ਚੌਧਰੀਆਂ ਨੂੰ ਬੁਲਾਇਆ ਤੇ ਮੱਸੇ ਦੇ ਕਾਤਲਾਂ ਨੂੰ ਫੜਨ ਵਾਸਤੇ ਕਿਹਾ। ਉਧਰੋਂ ਮੱਸੇ ਦੀ ਬੇਗਮ ਰੋਂਦੀ ਕੁਰਲਾਉਂਦੀ, ਉਸ ਨੇ ਵੀ ਜਾ ਕੇ ਹਾਅ ਦਾ ਨਾਅਰਾ ਮਾਰਿਆ। ਹਰ ਭਗਤ ਨਿਰੰਜਨੀਆਂ ਨਾਂ ਦਾ ਇੱਕ ਚੌਧਰੀ, ਉਸ ਨੇ ਦੱਸਿਆ ਕਿ ਘਟਨਾ ਕਿਸ ਨੇ ਕੀਤੀ ਹੈ। ਉਸਨੇ ਮਹਿਤਾਬ ਸਿੰਘ ਦਾ ਨਾਮ ਲਿਆ, ਕਿਉਂਕਿ ਮੀਰਾ ਕੋਟ ਦਾ ਮਹਿਤਾਬ ਸਿੰਘ ਸੀ, ਉਹ ਚੰਗੀ ਤਰ੍ਹਾਂ ਉਸ ਨੂੰ ਜਾਣਦਾ ਸੀ, ਇਲਾਕੇ ਦਾ ਸੀ। ਲੰਮਾ ਸਫ਼ਰ ਤੈਅ ਕਰਕੇ ਦੋਵੇਂ ਸ਼ੇਰ ਬੀਕਾਨੇਰ ਸ਼ਹਿਰ ਪਹੁੰਚੇ। ਉੱਥੇ ਉਹਨਾਂ ਨੇ ਮੱਸੇ ਰੰਗੜ ਦਾ ਸਿਰ ਬਰਛੇ ਤੇ ਟੰਗ ਕੇ ਤੇ ਮੱਸੇ ਰੰਗੜ ਦਾ ਸਿਰ ਇਕੱਠ ਦੇ ਵਿੱਚ ਪੇਸ਼ ਕੀਤਾ। ਇਹ ਜਿੱਤ ਨੂੰ ਦੇਖ ਕੇ ਚਾਰੇ ਪਾਸੇ ਖੁਸ਼ੀਆਂ ਮਨਾਈਆਂ ਗਈਆਂ ਔਰ ਬੇਹੁਰਮਤੀ ਕਰਨ ਵਾਲੇ ਮੱਸੇ ਰੰਗੜ ਨੂੰ ਸਜ਼ਾ ਦਿੱਤੀ ਗਈ ਔਰ ਮੱਸੇ ਦਾ ਸਿਰ ਕਲਮ ਕਰਕੇ ਇਹ ਯੋਧੇ ਫਿਰ ਬੀਕਾਨੇਰ ਬੁੱਢਾ ਜੋੜ ਜਾ ਅੱਪੜੇ। ਸੋ ਇਹ ਸੀ ਪਿਆਰਿਓ ਇਤਿਹਾਸ ਭਾਈ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਮਾੜੀ ਕੰਬੋਕਿਆਂ ਵਾਲਿਆਂ ਦਾ, ਜੋ ਸੰਖੇਪ ਵਿੱਚ ਆਪ ਜੀ ਨਾਲ ਸਾਂਝਾ ਕੀਤਾ ਹੈ। ਆਸ ਹੈ ਆਪ ਜੀ ਇਸ ਨੂੰ ਪਸੰਦ ਕਰੋਗੇ ਔਰ ਸਾਡੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋਗੇ। ਗੱਜ ਕੇ ਫਤਿਹ ਗਜਾਈਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।